ਸਾਥੀਓ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ, ਉਸ ਸਾਥੀਓ, ਉਹ ਸੰਵਿਧਾਨ ਰੋ ਰਿਹਾ ਓਏ, ਇਤਿਹਾਸ ਰੋ ਰਿਹਾ ਓਏ। ਓਏ ਆਪਦਾ ਇਤਿਹਾਸ ਵੀ ਬਚਾ ਲਓ ਤੇ ਆਪਦਾ ਸੰਵਿਧਾਨ ਵੀ ਬਚਾ ਲਓ। ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਤੁਹਾਨੂੰ। ਉੱਥੋਂ ਇਹਨਾਂ ਕੋਲੇ ਤਾਂ, ਮੇਰੇ ਭਰਾਵਾਂ ਕੋਲੇ ਜ਼ਮੀਨਾਂ ਵੀ ਤੇ ਵੋਟਾਂ ਵੀ ਹੈ। ਇਹ ਤਾਂ ਦੋ ਚੀਜ਼ਾਂ ਲੈ ਕੇ ਵੀ ਇਹਨਾਂ ਨੂੰ ਘੇਰਦੇ ਨੇ ਸਰਕਾਰਾਂ ਨੂੰ। ਉਹ ਤੁਹਾਡੇ ਕੋਲੇ ਇਕੱਲੀ ਵੋਟ ਹੈ, ਤੁਸੀਂ ਵੋਟ ਤੇ ਰਾਜ ਵੀ ਨਹੀਂ ਕਰ ਸਕਦੇ। ਬਾਬਾ ਦਾ ਬਾਬਾ ਸਾਹਿਬ ਦੀ ਦਿੱਤੀ ਹੋਈ ਵੋਟ ਆ ਤੁਹਾਡੇ ਕੋਲੇ, ਤੁਸੀਂ ਇਹਦੇ ਬਦੌਲਤ ਵੀ ਨਹੀਂ ਬੋਲ ਸਕਦੇ। ਕੀ ਤੁਹਾਡੀਆਂ ਜਮੀ ਜ਼ਮੀਨਾਂ ਮੁੱਕ ਚੁੱਕੀਆਂ ਯਾਰ ਮੇਰੇ ਵੀਰੋ? ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਦੀ ਜਾਤੀ ਨੂੰ ਲੁਕੋ ਨਾ, ਆਪਦੀ ਜਾਤੀ ਨੂੰ ਮੂਹਰੇ ਲੈ ਕੇ ਆਓ। ਤੁਸੀਂ ਉਹ ਮਰਜੀਵੜੇ ਯੋਧਿਆਂ ਦੀ ਕੌਮ ਹੋ ਜਿਹੜਿਆਂ ਨੇ ਸੋਨੂੰ ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖ ਕੇ ਰੰਗਰੇਟੇ ਗੁਰੂ ਕੇ ਬੇਟੇ ਦੇ ਦਿੱਤਾ। ਸਰਬੰਸਦਾਨੀ ਦੇ ਨਾਲ ਸੋਨੂੰ ਨਾਲ ਉਹ ਕਰ ਲਾਇਆ, ਗਲ ਨਾਲ ਲਾਇਆ ਤੁਹਾਨੂੰ ਸਰਬੰਸਦਾਨੀ ਨੇ। ਲਾਹਨਤ ਹੈ ਤੁਹਾਡੇ, ਬਾਬਾ ਸਾਹਿਬ ਨੇ ਤੁਹਾਨੂੰ ਵੋਟ ਦਾ ਹੱਕ ਦਵਾਇਆ, ਜਿਹਤੇ ਅੱਜ ਤੁਸੀਂ ਚੁੱਪ ਕਰੇ ਬੈਠੇ ਹੋ। ਇਹਨਾਂ ਮਗਰ ਲੱਗ ਕੇ ਅੱਜ ਫੇਰ ਵੋਟ ਤੁਸੀਂ ਪਾਉਣ ਚੱਲੇ ਹੋ। ਮੇਰੇ ਵੀਰੋ, ਤੁਸੀਂ ਪੰਜ ਸਾਲ ਇਹਨਾਂ ਲੋਕਾਂ ਦੇ ਤਾਂ ਇੱਕ ਦਿਨ ਤੁਹਾਡੇ ਵਾਰ ਚ ਆਏ ਆ ਕੇ ਝੁਕਦੇ ਨੇ ਓਏ। ਪੰਜ ਸਾਲ ਤੁਸੀਂ ਛਿੱਤਰ ਖਾਂਦੇ ਹੋ ਫਿਰ ਇਹਨਾਂ ਲੋਕਾਂ ਦੇ, ਪੰਜ ਸਾਲ ਪੂਰੇ। ਜਿਹੜੇ ਰਿਜ਼ਰਵੇਸ਼ਨ ਤੇ ਬਾਬਾ ਸਾਹਿਬ ਦੀ ਤੇ ਨੌਕਰੀਆਂ ਲੱਗ ਗਏ, ਉਹ ਤਾਂ ਨੋਟਾਂ ਦੇ ਸਿਰ ਤੇ ਨਜ਼ਾਰੇ ਲੈਂਦੇ ਨੇ। ਉਹ ਤੁਸੀਂ ਵੋਟਾਂ ਦੇ ਸਿਰ ਤੇ ਨਜ਼ਾਰੇ ਲੈਂਦੇ ਆ ਮੇਰੇ ਵੀਰੋ। ਆ ਵੋਟ ਹੈ ਬਾਬਾ ਸਾਹਿਬ ਦੀ ਜਿਹੜੀ ਤੁਹਾਡੇ ਘਰਾਂ 'ਚ ਆ ਕੇ ਝੁਕਾਉਂਦੀ ਹੈ। ਅੱਜ ਇਹਨੂੰ ਸਾਂਭਣ ਦੀ ਲੋੜ ਹੈ। ਆਪਦਾ ਐਸਾ ਇੱਕ ਜਰਨੈਲ ਪੈਦਾ ਕਰ ਲਓ ਜਿਹੜਾ ਜਾ ਕੇ ਤੁਹਾਡੀ ਆਵਾਜ਼ ਉਠਾਵੇ, ਜਿਹੜਾ ਤੁਹਾਡੀ ਗੱਲ ਉਠਾਵੇ, ਜਿਹੜਾ ਪਿੰਡਾਂ ਦੇ ਵਿੱਚ ਹੁੰਦੇ ਤਸ਼ੱਦਦ ਤੁਹਾਡੇ ਰੋਕ ਸਕੇ, ਗੁਰਦੁਆਰਿਆਂ 'ਚ ਹੁੰਦੀਆਂ ਵੰਡੀਆਂ ਪੈਂਦੀਆਂ ਉਹ ਰੋਕ ਸਕੇ, ਤੁਹਾਡੇ ਪਿੰਡ ਦੇ ਵਿੱਚ ਜਿਹੜੇ ਮਤੇ ਪਾਉਂਦੇ ਨੇ ਉਹਨਾਂ ਨੂੰ ਰੋਕ ਸਕੇ। ਜਿਹੜੇ ਹੁਣ ਮੇਰੇ ਵੀਰ ਝੰਡੇ 'ਚ ਡੰਡਾ ਅੜਾ ਕੇ ਕਹਿੰਦੇ ਆ ਸਾਡਾ ਪਿੰਡ ਹੈ, ਅਸੀਂ ਘੇਰਾਂਗੇ ਫਲਾਨੀ ਪਾਰਟੀ ਨੂੰ, ਫਲਾਨੀ ਪਾਰਟੀ ਨੂੰ, ਇਹਨਾਂ ਨੂੰ ਰੋਕ ਸਕੇ। ਉਹ ਇੰਜਣ ਲੈ ਕੇ ਆਓ ਆਪਦੇ। ਹੁਣ ਗਵਾ ਨਾ ਬੈਠਿਓ ਸਮਾਂ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ। ਮੈਂ ਗੁਰਿੰਦਰ ਸਿੰਘ ਰੰਗਰੇਟਾ ਤੇ ਮੱਟੂ, ਜਿੰਨੇ ਮੇਰੇ ਵੀਰ ਬੁਲਾਰੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੀ ਤੁਹਾਡੀਆਂ ਜ਼ਮੀਨਾਂ ਭਰ ਗਿਆ ਯਾਰ? ਹੁਣ ਤਾਂ ਤੁਸੀਂ ਰੋਜ਼ ਹੀ ਰੌਲਾ ਪਾਉਂਦੇ ਹੋ ਯਾਰ, ਰੋਜ਼ ਹੀ ਸੋਸ਼ਲ ਮੀਡੀਆ ਤੇ ਰੌਲਾ ਪਾਈ ਜਾਂਦੇ ਹੋ, ਮੈਂ ਇਹ ਕਰਤਾ, ਮੈਂ ਬਾਹ ਕਰਤਾ, ਮੈਂ ਪਰਚਾ ਕਰਾਤਾ। ਹੁਣ ਸਮਾਂ ਆ ਗਿਆ, ਹੁਣ ਸਭ ਨੂੰ ਜੀ ਸਮਾਂ ਜਾਂਦਾ। ਜੇਕਰ ਕੱਲੀਆਂ ਵੀਡੀਓ ਪਾ ਕੇ ਅੰਦਰ ਬੈਠ ਕੇ ਕਹਿਣਾ ਜੇ ਫਲਾਨਾ ਵੋਟਾਂ 'ਚ ਖੜਾ ਹੋ ਗਿਆ ਉਹ ਪੈਸੇ ਲੈ ਲੂ, ਜੇ ਫਲਾਨਾ ਹੋ ਗਿਆ ਉਹ ਤਾਂ ਆਪਦੀ ਆਇਆ। ਓਏ ਯਾਰ, ਤੁਸੀਂ ਪਹਿਲਾਂ ਖਾਣ ਤੋਂ ਪਹਿਲਾਂ ਹੀ ਇਹੀ ਸੋਚ ਲੈਂਦੇ ਹੋ। ਤੁਹਾਡੀ ਸੋਚ ਹੀ ਇਹੀ ਹੈ ਵੀ ਜੇ ਕੋਈ ਖੜਾ ਹੁੰਦਾ ਹੈ ਤਾਂ ਖਾਣ ਦੇ ਲਈ ਹੁੰਦਾ, ਜਾਂ ਇਹ ਤਾਂ ਬਲੈਕਮੇਲ ਹੋ ਜਾਊਗਾ। ਤੁਸੀਂ ਆ ਜਾਓ, ਆਓ ਮੈਦਾਨ 'ਚ ਤਾਂ ਆਓ, ਫਿਰ ਪਤਾ ਲੱਗੂ ਤੁਹਾਨੂੰ। ਤੁਸੀਂ ਅੰਦਰ ਬੈਠ ਕੇ ਵੀਡੀਓ ਨਾ ਪਾਇਆ ਕਰੋ, ਆਓ ਕਰੋ ਮੀਟਿੰਗਾਂ, ਹੋ ਖੜੇ, ਅਸੀਂ ਤੁਹਾਡੇ ਮਗਰ ਹੈ। ਐ ਨਾ ਕਰੋ ਤੁਸੀਂ। ਤੁਸੀਂ ਜੇ ਕੋਈ ਤੁਹਾਡਾ ਭਰਾ ਕੋਈ ਲੜਨਾ ਚਾਹੁੰਦਾ ਹੈ, ਤੁਹਾਡਾ ਕੋਈ ਭਰਾ ਅੱਗੇ ਆਉਣਾ ਚਾਹੁੰਦਾ ਹੈ, ਤੁਹਾਡਾ ਭਰਾ ਤੁਹਾਡੀ ਆਵਾਜ਼ ਬਣਨਾ ਚਾਹੁੰਦਾ ਹੈ, ਤੁਸੀਂ ਯਾਰ ਉਹਨੂੰ ਕਹਿੰਦੇ ਹੋ ਉਹ ਤਾਂ ਕਿਸੇ ਨਾਲ ਵਿਕ ਨਾ ਜਾਵੇ। ਤੁਸੀਂ ਪਹਿਲੇ ਐਸਟੀਮੇਟ ਲਾ ਲੈਂਦੇ ਹੋ ਕਿ ਤੁਹਾਡੇ ਅੰਦਰ ਕੰਪਿਊਟਰ ਫਿੱਟ ਕੀਤੇ ਹੋਏ ਨੇ ਵੀ ਜਿਹੜੇ ਤੁਹਾਡੇ ਇਹ ਹੈਗਾ ਵੀ ਹਾਂ ਭਾਈ ਜਿਹੜਾ ਖੜਾ ਹੋਊਗਾ ਉਹ ਤਾਂ ਆਪਦੇ ਲਈ ਹੋਊਗਾ।
ਤੁਸੀਂ ਆਪਦੇ ਲਈ ਨਹੀਂ ਤੇ ਉਹ ਮਤਲਬ ਕਿ ਮੈਂ ਉਹ ਬਣੇ, ਕੋਈ ਮਾਸਟਰ, ਕੋਈ ਡਾਕਟਰ, ਕੋਈ ਕੁਛ, ਕੋਈ ਕੁਛ, ਆਪਦੇ ਲਈ ਬਣੇ ਹੋ ਨਾ, ਤਾਂਹੀਓ ਨਹੀਂ ਨਾ ਸਾਨੂੰ ਸਿਆਣਦੇ ਯਾਰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਜੋ ਇਕੱਠੇ ਹੋ ਜਾਓ, ਇਕੱਠੇ ਹੋ ਕੇ ਦੱਸੋ ਇੰਜਣ ਕਿਹੜਾ ਦੇਣਾ ਹੈ, ਅਸੀਂ ਉਹਦੇ ਮਗਰ ਲੱਗਾਂਗੇ। ਆਓ ਮੇਰੇ ਵੀਰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਬਾਰ ਵਾਲੇ ਦਿਨ ਪੰਜਵਾਂ ਮਹੀਨਾ ਮਈ, ਐਸੇ ਮਈ ਵਾਲੇ ਦਿਨ ਆਪਾਂ ਬਾਲ ਭਵਨ ਦੇ ਵਿੱਚ ਇਕੱਠੇ ਹੋਣਾ ਹੈ। ਇਕੱਠੇ ਹੋ ਕੇ ਆਪਾਂ ਆਪਣੇ ਸਾਰੇ ਜਿੰਨੇ ਵੀ ਮਾਨਸਾ ਜ਼ਿਲ੍ਹੇ ਦੇ ਬੁੱਧੀਜੀਵੀ ਨੇ ਮੇਰੇ ਭਰਾ, ਵਾਲਮੀਕ ਮਜ਼੍ਹਬੀ ਸਿੱਖ ਸਮਾਜ ਭਾਈਚਾਰਾ, ਇਹਨਾਂ ਦਾ ਬੈਠ ਕੇ ਇੱਕ ਪਲੈਨਿੰਗ ਤਿਆਰ ਕਰਕੇ ਫਿਰ ਉੱਥੋਂ ਐਮਪੀ ਦੀ ਆਵਾਜ਼ ਉਠਾਉਣੀ ਆਪਾਂ। ਜੋ ਮਰਜ਼ੀ ਹੋ ਜੇ, ਅਸੀਂ ਮਰਜ਼ੀ ਬੜਾ ਜ਼ਰੂਰ ਪੈਦਾ ਕਰਕੇ ਖੜ੍ਹਾ ਕਰਾਂਗੇ। ਅਸੀਂ ਵੀ ਇਹਨਾਂ ਵੋਟਾਂ ਦਾ ਹਿੱਸਾ ਬਣਾਂਗੇ। ਬਾਬਾ ਸਾਹਿਬ ਨੇ ਸੋਨੇ ਦੀ ਇੱਟ ਦਿੱਤੀ ਹੋਈ ਹੈ, ਸਾਡੇ ਕੋਲ ਇਕੱਲੀ ਇਕੱਲੀ ਹੈ ਜਿਹੜੀ ਕਿ ਹਰ ਇੱਕ ਨੂੰ ਝੁਕਾਉਂਦੀ ਹੈ। ਤੇ ਲੋਕ ਤਾਂ ਜ਼ਮੀਨਾਂ ਵਾਲੇ ਵੀ ਹੈ, ਵੱਡੇ ਵੱਡੇ ਫਾਰਮਾਂ ਵਾਲੇ ਵੀ ਹੈ, ਟਰੱਕਾਂ ਵਾਲੇ ਵੀ ਹੈ, ਪਰ ਸਾਡੇ ਕੋਲ ਇਕੱਲੀ ਜ਼ਮੀਰ ਤੇ ਜ਼ਮੀਨ ਚਾ ਵੋਟ ਚਾਹੀਦੀ ਹੈ, ਉਹ ਸਾਡੀ ਸਭ ਤੋਂ ਵੱਡੀ ਜ਼ਮੀਰ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਆਪਣੇ ਬੰਦਿਆਂ ਕੋਲੇ ਪਹੁੰਚਾਓ। ਬਾਰ ਵਾਲੇ ਦਿਨ ਮਾਨਸਾ ਬਾਲ ਭਵਨ ਦੇ ਵਿੱਚ ਜ਼ਰੂਰ ਪਹੁੰਚੋ, ਕਿਉਂਕਿ ਸਾਰੇ ਪੜ੍ਹੇ ਲਿਖੇ ਵੀਰਾਂ ਨੂੰ ਮੈਂ ਕਹਿਣਾ ਜ਼ਿਆਦਾ, ਮੈਂ ਤਾਂ ਤੁਹਾਨੂੰ ਗੁੱਸੇ ਨਾਲ ਬੋਲਦਾ, ਮੇਰੀ ਤੁਹਾਡੇ ਨਾਲ ਕੋਈ ਰੌਲਾ ਨਹੀਂ, ਮੈਂ ਤਾਂ ਬੋਲਦਾ ਮੈਨੂੰ ਦੁੱਖ ਹੈ ਵੀ ਸਾਡੇ ਭਰਾ ਸਾਡੇ ਭਰਾਵਾਂ ਨੂੰ ਹੀ ਮਾਰੀ ਜਾਂਦੇ ਨੇ। ਕਿਉਂ? ਜਿਹੜੇ ਅਫਸਰ ਬਣ ਜਾਂਦੇ ਆ, ਉਹ ਸਾਡੇ ਭਰਾ ਸਾਥੋਂ ਨਫ਼ਰਤ ਮੰਨਣ ਲੱਗ ਜਾਂਦੇ ਆ, ਸਾਥੋਂ ਦੂਰ ਬੈਠਣਾ ਸ਼ੁਰੂ ਕਰ ਦਿੰਦੇ ਆ। ਜੇਕਰ ਦੂਰ ਬੈਠੇ ਨੇ, ਜਿੱਦੇ ਅਸੀਂ ਬੁਲਾਉਂਦੇ ਹਾਂ ਉਹਦੇ ਤਾਂ ਇਕੱਠੇ ਹੋ ਜਾਓ ਯਾਰ, ਉਹਦੇ ਤਾਂ ਤੁਹਾਡਾ ਹੱਕ ਬਣਦਾ ਨਾ। ਕਿ ਯਾਰ ਤੁਹਾਡੇ ਕੋਲੇ ਪੜ੍ਹ ਲਿਖ ਕੇ ਕੰਮ ਵਧ ਜਾਂਦੇ ਨੇ ਯਾਰ, ਕੀ ਸਾਡੀ ਕੌਮ ਦੇ ਲਈ ਨਹੀਂ ਤੁਸੀਂ ਇਕੱਠੇ ਹੋਣਾ ਯਾਰ? ਨਹੀਂ, ਮੈਂ ਮੇਰੇ ਭਰਾ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੇ ਇਕੱਠੇ ਹੋ ਜਾਓ। ਬਾਬਾ ਸਾਹਿਬ ਦੀ ਹਰ ਇੱਕ ਦੇ ਘਰੇ ਇੱਕ ਇੱਕ ਦੋ ਦੋ ਫੋਟੋ ਲੱਗਣੀਆਂ ਚਾਹੀਦੀਆਂ ਨੇ, ਜਿਹਦੇ ਲਈ ਅਸੀਂ ਰਿਜ਼ਰਵੇਸ਼ਨ ਤੇ ਆਨੰਦ ਮਾਣਦੇ ਆ। ਇੰਨੀਆਂ ਬੇਨਤੀਆਂ ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਆਪਣੇ ਭਰਾਵਾਂ ਕੋਲੇ ਪਹੁੰਚਾ ਦਿਆ ਕਰੋ।